ਬੈਠੇ ਨੇ। ਉਹ ਦਮਦਮੀ ਟਕਸਾਲ ਜਿਹਦੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਹੋਇਆ ਕਰਦੇ ਸੀ, ਜਿਨ੍ਹਾਂ ਦੇ ਕਦਮਾਂ ਦੇ ਵਿੱਚ ਇਹ ਅਕਾਲੀ ਦਲ ਬਹਿੰਦਾ ਸੀ, ਅੱਜ ਉਸ ਟਕਸਾਲ ਦੇ ਜਿਹੜੇ ਮੁਖੀ ਨੇ ਉਹ ਬਾਦਲਾਂ ਦੇ ਪੈਰਾਂ ਦੇ ਵਿੱਚ ਬੈਠੇ ਨੇ।
ਲੋਕ ਕਿੱਧਰ ਨੂੰ ਵੇਖਣ ਫਿਰ? ਟਕਸਾਲ ਤੇ ਐਸਜੀਪੀਸੀ ਸਰਮੌਰ ਸੰਸਥਾਵਾਂ ਵਾ ਸਾਡੀਆਂ। ਅੰਮ੍ਰਿਤਪਾਲ ਦਾ ਵੱਡਾ ਕਾਫਲਾ ਇੱਥੋਂ ਸਟਾਰਟ ਹੋਣਾ ਵਾ। ਕੀ ਲੱਗਦਾ ਤੁਹਾਨੂੰ, ਅੰਮ੍ਰਿਤਪਾਲ ਦਾ ਵਿਰੋਧ ਵੀ ਹੋ ਰਿਹਾ? ਕੱਲ੍ਹ ਹੀ ਕੁਝ ਹਿੰਦੂ ਸੰਗਠਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਜੇ ਹਥਿਆਰ ਲੈ ਕੇ ਅੰਮ੍ਰਿਤਪਾਲ ਦਰਬਾਰ ਸਾਹਿਬ ਚ ਆਊਗਾ ਤੇ ਅਸੀਂ ਵਿਰੋਧ ਵੀ ਕਰਾਂਗੇ। ਕਾਰਨ ਕੀ ਲੱਗਦਾ? ਤੁਹਾਡੇ ਹੱਥ ਦੇ ਵਿੱਚ ਵੀ ਸ੍ਰੀ ਸਾਹਿਬ ਹੈਗੇ ਆ, ਹਥਿਆਰਾਂ ਨੂੰ ਕਹਿੰਦੇ ਕਿ ਪ੍ਰਮੋਟ ਕੀਤਾ ਜਾ ਰਿਹਾ।
ਤੇ ਜਦੋਂ ਉਹ ਲਹਿਰਾਉਂਦੇ ਨੇ, ਉਹ ਟ੍ਰੇਨਿੰਗਾਂ ਦੇ ਰਹੇ ਨੇ ਹਿੰਦੂ ਸੰਗਠਨ, ਉਹ ਹਥਿਆਰ ਚੱਕ ਕੇ ਆਪਣੇ ਸਾਰਾ ਕੁਝ ਲਹਿਰਾ ਰਹੇ ਨੇ, ਉਹਨਾਂ ਉੱਤੇ ਕੋਈ ਪਾਬੰਦੀ ਨਹੀਂ। ਜੇ ਸਿੱਖ ਸਾਨੂੰ ਗੁਰੂ ਸਾਹਿਬ ਨੇ ਹਥਿਆਰ ਬਖਸ਼ਿਸ਼ ਕੀਤੇ ਨੇ, ਜੇ ਅਸੀਂ ਆਪਦਾ ਇਹ ਨਹੀਂ ਇਹਨੂੰ ਦੂਰ ਕਰਦੇ ਆ, ਫਿਰ ਸਾਡੇ ਵਾਸਤੇ ਸਿੱਖ ਥੋੜ੍ਹਾ ਕਹਾ ਸਕਦੇ ਆ। ਤੇ ਦੂਸਰਾ
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਕਹਿ ਰਹੇ ਆ ਨਾ, ਭਗਵੰਤ ਮਾਨ ਜੀ ਵੀ ਕਹਿ ਰਹੇ ਆ ਕਿ ਪੂਰਨ ਪਾਬੰਦੀ, ਉਹਦੇ ਉਹਨਾਂ ਕਹਿ ਦਿੱਤਾ ਕਿ ਹਥਿਆਰ ਲਹਿਰਾਉਣ ਤੇ ਪਾਬੰਦੀ ਆ, ਦੂਜੇ ਪਾਸੇ ਵਿਆਹਾਂ ਤੁਸੀਂ ਹਥਿਆਰ ਨਹੀਂ ਲੈ ਕੇ ਜਾ ਸਕਦੇ, ਆਮ ਇਦਾਂ ਨਹੀਂ ਲੈ ਕੇ ਚੱਲ ਸਕਦੇ। ਕੀ ਲੱਗਦਾ ਅੰਮ੍ਰਿਤਪਾਲ ਦੇ ਲਾਗੇ ਛਾਗੇ ਜਿਹੜੇ ਹਥਿਆਰ ਆ ਉਹਨਾਂ ਤੇ ਪਾਬੰਦੀ ਲੱਗੂ?
ਦੇਖੋ, ਇਹ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਜਿਹੜੇ ਵਿਆਹਾਂ ਬੂਹਾਂ ਵਾਲੇ ਚੱਕਰ ਆ ਉਹ ਲਹਿਦਾ ਨੇ, ਪਰ ਆ ਜਿਹੜਾ ਗੁਰੂ ਕੇ ਖਾਲਸੇ ਵਾਲਾ ਚੱਕਰ ਆ ਇਹ ਲਹਿਦਾ। ਇਹ ਗੁਰੂ ਸਾਹਿਬ ਨੇ ਸਾਨੂੰ ਹਥਿਆਰ ਬਖਸ਼ਿਸ਼ ਕੀਤੇ ਨੇ। ਹੁਣ ਕਹਿੰਦੇ ਉਹ ਜੇ ਉਹਨਾਂ ਨੇ ਕਿਹਾ ਵੀ ਅਸੀਂ ਜੇ ਦਰਬਾਰ ਸਾਹਿਬ 'ਚ ਲੈਣੇ, ਹੁਣ ਦਰਬਾਰ ਸਾਹਿਬ 'ਚ ਗੁਰੂ ਸਾਹਿਬ ਦੀਆਂ ਹਥਿਆਰ ਪਏ ਨੇ, ਇੱਥੇ ਖੰਡੇ ਵੀ ਪਏ ਨੇ, ਇੱਥੇ ਕਿਰਪਾਨਾਂ ਵੀ ਪਏ ਨੇ, ਇੱਥੇ ਪਿਸਤੌਲ ਵੀ ਪਏ ਨੇ, ਇੱਥੇ ਬੰਦੂਕਾਂ ਵੀ ਪਈਆਂ ਨੇ।
ਫਿਰ ਡਰ ਕਾਹਦਾ ਇਹਨਾਂ ਹਥਿਆਰਾਂ ਦਾ ਡਰ? ਆਪ ਹੀ ਤੇ ਸਰਕਾਰ ਨੇ ਵੈਸੇ ਦਿੱਤੇ ਆ, ਆਪਣੀ ਸਿਕਿਉਰਿਟੀ ਵਾਸਤੇ ਦਿੱਤੇ ਆ।
ਇਹਨਾਂ ਨੂੰ
ਉਹ ਵੀ ਕਹਿੰਦੇ ਕਿ ਸ਼ਾਇਦ ਕਈ ਤੇ ਜ਼ਬਤ ਵੀ ਕਰ ਲੈਣੇ ਆ, ਕਈ ਕਹਿੰਦੇ ਕਿ ਨਜਾਇਜ਼ ਵਰਤੋਂ ਵੀ ਹੋ ਰਹੀ ਹੈ।
ਮੈਂ ਐਂ ਪੁੱਛਦਾ ਫਿਰ ਜਿਹੜੇ ਉਹ ਹਿੰਦੂ ਸ਼ਿਵ ਸੈਨਾ ਵਾਲਿਆਂ ਨੂੰ ਨਜਾਇਜ਼ ਸਿਕਿਉਰਿਟੀਆਂ ਦਿੱਤੀਆਂ ਨੇ, ਉਹਨਾਂ ਨੂੰ ਜਾਕਟਾਂ ਵੀ ਦੇਤੀਆਂ, ਉਹਨਾਂ ਨੂੰ ਪੁਲਿਸ ਵਾਲੇ ਵੀ ਦੇਤੇ, ਹਥਿਆਰ ਵੀ ਦੇਤੇ, ਤੇ ਅਸੀਂ ਤਾਂ ਕਿਸੇ ਤੋਂ ਕੁਝ ਮੰਗਦੇ ਨਹੀਂ, ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ। ਜੇ ਤਾਂ ਜਦੋਂ ਮੌਤ ਨੇ ਆਉਣਾ ਆਉਣਾ ਹੀ ਆ, ਅਸੀਂ ਤਾਂ ਗੁਰੂ ਦੀ ਗੱਲ ਕਰਨੀ ਆ। ਤੇ ਜੇ ਗੁਰੂ ਦੀ ਗੱਲ ਕਰਨ ਤੇ ਗੁਰੂ ਦੇ ਸ਼ਾਸਤਰ ਚੱਕਣ ਤੇ ਸਰਕਾਰਾਂ ਪਾਬੰਦੀਆਂ ਲਾਉਂਦੀਆਂ ਨੇ, ਫਿਰ ਹੁਣ ਲੋਕਾਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਗੁਲਾਮ ਨਹੀਂ ਹੈ।
ਖ਼ਾਲਸਾ ਵਹੀਰ ਬਾਰੇ ਥੋੜਾ ਜਿਹਾ ਜ਼ਿਕਰ ਕਰ ਦਿਓ ਕਿ ਖ਼ਾਲਸਾ ਵਹੀਰ ਦੀ ਸ਼ੁਰੂਆਤ ਹੋਣ ਜਾ ਰਹੀ ਆ, ਕਿਸ ਤਰ੍ਹਾਂ ਹੋਊਗਾ, ਕਿੱਦਾਂ ਇੱਥੋਂ ਚੱਲੋਗੇ, ਕਿਵੇਂ ਦੀ ਰੂਪਰੇਖਾ ਲਿਖੀ?
ਇਹ ਭਾਈ ਅੰਮ੍ਰਿਤਪਾਲ ਸਿੰਘ ਨੇ ਜੋ ਲਿਖਿਆ ਉਹ ਲਿਖਿਆ ਪਹਿਲਾਂ ਸ੍ਰੀ Akal Takht Sahib ਤੋਂ ਇਹ ਆਰੰਭਤਾ ਹੋਣੀ ਆ। ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਚੱਲੂਗਾ ਇਹ ਆਪ ਸਭ ਨੂੰ ਦਿਸ ਹੀ ਜਾਣਾ ਸਾਰਾ ਪ੍ਰੋਗਰਾਮ।
ਗੱਡੀਆਂ ਤੇ ਘੋੜਸਵਾਰ ਫੌਜਾਂ ਹੋਣਗੀਆਂ, ਹਾਥੀ ਵਗੈਰਾ ਵੀ ਪਹਿਲਾਂ ਸੁਣਨ ਚ ਆਏ ਸੀ। ਕਿਸ ਤਰ੍ਹਾਂ ਦੀ ਰੂਪਰੇਖਾ, ਮੈਂ ਤਾਂ ਪੁੱਛਿਆ ਕਿ ਕਿਸ ਤਰ੍ਹਾਂ ਦੀ ਹੋਊਗੀ। ਤੋਂ ਗੱਡੀਆਂ ਤੇ ਚੱਲੂਗਾ ਕਾਫਲਾ, ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਹੋਣੀ ਹੈ ਇੱਥੋਂ?
ਇੱਥੋਂ ਹੋਊਗੀ, ਸਾਰਾ ਕੁਝ ਹੋਣਾ। ਤੇ ਫਿਲਹਾਲ ਅਸੀਂ ਘੋੜੇ ਲੈ ਕੇ ਨਹੀਂ ਆਏ ਹੈਗੇ ਅਸੀਂ, ਕਿਉਂਕਿ ਜਿੱਥੇ ਜਿੱਥੇ ਜਾਣਾ ਹਜੇ ਪ੍ਰਬੰਧ ਕਰਨਾ ਪੈਣਾ। ਉੱਥੇ ਕਈ ਵਾਰੀ ਗੁਰੂ ਘਰ ਨੇ ਜਿਹੜੇ ਉਹ ਬਾਜ਼ਾਰਾਂ ਦੇ ਵਿੱਚ ਵੀ ਨੇ ਉੱਥੇ। ਇੱਥੋਂ ਹਾਂ, ਇੱਥੋਂ ਕੁਝ ਪੈਦਲ ਤੁਰ ਕੇ ਜਿਸ ਤਰ੍ਹਾਂ ਵੀ ਭਾਈ ਸਾਹਿਬ ਹੋਣਾ ਦਾ ਹੈ ਪ੍ਰੋਗਰਾਮ, ਅਸੀਂ ਨਾਲ ਆ। ਤੇ ਅੱਗੇ ਕੁਛ ਹੀ ਦਿਨਾਂ ਦੇ ਵਿੱਚ ਘੋੜੇ ਵੀ ਸਾਡੇ ਪਹੁੰਚਣਗੇ, ਅਸੀਂ ਉਸ ਹਿਸਾਬ ਨਾਲ ਪ੍ਰੋਗਰਾਮ ਬਣਾ ਲੈਣਾ ਵੀ ਉੱਥੇ ਘੋੜਿਆਂ ਦਾ ਵੀ ਠਹਿਰਾਅ ਕੀਤਾ ਜਾਇਆ ਕਰੂਗਾ। ਜਦੋਂ ਆਰੰਭ ਹੋਣੀ ਹੈ ਘੋੜਿਆਂ ਦੇ ਉੱਤੇ ਹੋਣੀ ਹੈ, ਜਦੋਂ ਸਮਾਪਤੀ ਹੋਣੀ ਗਾਹਾਂ ਜਾ ਕੇ ਪੜਾਅ ਲੱਗ ਜਾਇਆ ਕਰਨਗੇ। ਇਹ ਇੱਕ ਖਾਲਸੇ ਦਾ ਜਿਹੜਾ ਵਿਰਾਸਤ ਉਹ ਦਿਖਾਉਣਾ ਹੈਗਾ, ਪੁਰਾਣਾ ਕਲਚਰ ਇਹਦੇ ਵਿੱਚ ਬਹੁਤੇ ਜ਼ਿਆਦਾ ਹੁੱਲੜਬਾਜ਼ੀ ਨਹੀਂ ਦਿਖਾਉਣੀ, ਜਿਸ ਤਰ੍ਹਾਂ ਵੀ ਉਹ ਗੱਡੀਆਂ ਦੇ ਉੱਤੇ ਚੜ੍ਹ ਕੇ ਉਹ ਰੌਲਾ ਪਾ ਗਾਹਾਂ ਲੰਘ, ਇਹ ਨਹੀਂ। ਇੱਕ ਸਿਰਫ ਪੁਰਾਤਨ ਖਾਲਸੇ ਦਾ ਰਵਾਇਤਾਂ ਅਨੁਸਾਰ ਇਹ ਜਿਹੜਾ ਪ੍ਰੋਗਰਾਮ ਉਹ ਉਲੀਕਿਆ ਗਿਆ ਵਾ ਤੇ ਇਹਦੇ ਵਿੱਚ ਬਾਣੀ ਪੜ੍ਹਨ ਵਾਲੇ, ਨਾਮ ਜਪਣ ਵਾਲੇ, ਸੇਵਾ ਕਰਨ ਵਾਲੇ, ਸਿਮਰਨ ਕਰਨ ਵਾਲੇ ਤੇ ਅੰਮ੍ਰਿਤਧਾਰੀ ਜਿਨ੍ਹਾਂ ਨੇ ਹੋਣਾ, ਉਹ ਇਸ ਸ਼ਾਮਲ ਦੇ ਵਿੱਚ ਹੋਣਗੇ, ਕਿਉਂਕਿ ਪੂਰਾ ਪੰਜਾਬ ਅੱਜ ਇਸ ਪ੍ਰੋਗਰਾਮ ਨੂੰ ਲੈ ਕੇ ਪੱਬਾਂ ਭਾਰ ਆ। ਸਾਰੇ ਇਹਦੇ ਵਿੱਚ ਸ਼ਾਮਲ ਹੋਣੇ, ਬੱਚਿਆਂ ਨੇ ਵੀ ਸ਼ਾਮਲ ਹੋਣਾ, ਬੀਬੀਆਂ ਨੇ ਵੀ ਹੋਣਾ।
ਥੋੜੀ ਲਾਸਟ ਦੇ ਵਿੱਚ ਸਿਆਸੀ ਤੌਰ ਤੇ ਵਿਰੋਧਤਾ ਵੀ ਹੋ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਅੰਮ੍ਰਿਤਪਾਲ?
ਇਹ ਤਾਂ ਹੁਣ ਕਰਨੀ ਹੈ ਸਿਆਸਤ ਦੇ ਤੌਰ ਤੇ, ਉਹ ਤਾਂ ਹੁਣ ਆਪਣੀਆਂ ਰੋਟੀਆਂ ਸੇਕ ਰਹੇ ਨੇ ਸਿਆਸਤ ਦੀਆਂ, ਪਰ ਅਸੀਂ ਉਹਨਾਂ ਵਿੱਚ ਨਹੀਂ ਪੈਣਾ। ਅਸੀਂ ਆਪਣੇ ਪ੍ਰੋਗਰਾਮ ਨੂੰ ਕਰਦੇ ਰਹਿਣਾ। ਜਿਹੜਾ ਹਾਥੀ ਆ ਉਹ ਆਪਦੀ ਚਾਲ ਚੱਲਦਾ ਰਹਿੰਦਾ, ਕੁੱਤੇ ਕੰਨ ਮਾਰਦੇ ਰਹਿੰਦੇ ਨੇ, ਭੌਂਕਦੇ ਰਹਿੰਦੇ ਨੇ, ਇਹਨੇ ਭੌਂਕ ਹੀ ਜਾਣਾਗਾ। ਅਸੀਂ ਆਪਣਾ ਪ੍ਰੋਗਰਾਮ ਨਹੀਂ ਛੱਡਣਾ, ਗੁਰੂ ਦਾ ਸਾਨੂੰ ਦਿੱਤਾ ਹੋਇਆ। ਜੇ ਪ੍ਰੋਗਰਾਮ ਰੋਕਣਗੇ ਜਾਂ ਹੋਰ ਕੋਈ ਖੱਲਲ ਪਾਉਣਗੇ, ਫਿਰ ਖਾਲਸਾ ਪੰਥ ਤਿਆਰ ਬੈਠਾ, ਅਸੀਂ ਸਾਰੇ ਪਾਸੇ ਤਿਆਰ ਹਾਂ। ਅਸੀਂ ਜੂਝਣ ਨੂੰ। ਅਸੀਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਸ ਵਹੀਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਜਿਹੜੇ ਨੌਜਵਾਨ ਸਾਡੇ ਪੰਜਾਬ ਦਾ ਭਵਿੱਖ ਨੇ, ਉਹ ਨਸ਼ਾ ਛੱਡ ਕੇ ਗੁਰੂ ਵਾਲੇ ਬਣਨ ਤੇ ਇਸ ਵਹੀਰ ਦਾ ਹਿੱਸਾ ਬਣਨ। ਅਸੀਂ ਆਓ, ਮੈਂ ਸਾਰੇ ਪੰਜਾਬ ਦੇ ਜਿਹੜੇ ਨੌਜਵਾਨ ਨੇ, ਜਿਹੜੇ ਪੰਜਾਬ ਦੇ ਵਸਿੰਦੇ ਨੇ, ਸਾਰਿਆਂ ਨੂੰ ਅਪੀਲ ਕਰਦਾ, ਆਓ ਆਪਾਂ ਇਸ ਵਹੀਰ ਦਾ ਹਿੱਸਾ ਬਣੀਏ, ਵੱਧ ਚੜ੍ਹ ਕੇ ਸਾਰੇ ਇਹਦੇ ਵਿੱਚ ਸ਼ਮੂਲੀਅਤ ਕਰੇ। ਇਹ ਜਾਤ ਪਾਤ ਤੋਂ ਰਹਿਤ ਜੋ ਗੁਰੂ ਸਾਹਿਬ ਨੇ ਸਾਨੂੰ ਰਹਿਤ ਦਿੱਤੀ ਆ, ਮਰਜ਼ਾਦਾ ਦਿੱਤੀ ਆ, ਗੁਰੂ ਸਾਹਿਬ ਦਾ ਸੰਵਿਧਾਨ ਦਾ, ਉਸ ਸਿਧਾਂਤ ਨੂੰ ਲੈ ਕੇ ਇਹ ਵਹੀਰ ਇੱਥੋਂ ਆਰੰਭ ਹੋਣ ਲੱਗਿਆ ਹੈ।
ਧੰਨਵਾਦ ਜੀ। Akal Takht Sahib ਤੋਂ ਥੋੜੀ ਦੇਰ ਤੱਕ ਅਰਦਾਸ ਬੇਨਤੀ ਹੋਣੀ ਆ। ਭਾਈ ਅੰਮ੍ਰਿਤਪਾਲ ਸਿੰਘ ਇੱਥੇ ਪਹੁੰਚ ਰਹੇ ਆ, ਜਥੇਬੰਦੀ ਦੇ ਆਗੂ ਇੱਥੇ ਪਹੁੰਚ ਰਹੇ ਆ। ਬਾਬਾ ਰਾਜਾ ਰਾਜ ਸਿੰਘ ਆਏ ਸੀ, ਉਹਨਾਂ ਕਿਹਾ ਕਿ ਨੌਜਵਾਨੀ ਅੱਜ ਕੱਲ੍ਹ ਨਸ਼ਿਆਂ 'ਚ ਗਲਤਾਨ ਆ ਤੇ ਨੌਜਵਾਨੀ ਨੂੰ ਖਾਸ ਕਰਕੇ ਸੁਨੇਹਾ ਵਾ ਕਿ ਆਓ ਆਪਾਂ ਵਹੀਰ ਦਾ ਹਿੱਸਾ ਬਣੀਏ। ਇਹ ਵਹੀਰ ਜਿਹੜੀ ਹੈਗੀ ਆ, ਇਹ ਕਿਸੇ ਸਿਆਸੀ ਮੰਤਵ ਲਈ ਨਹੀਂ ਕੀਤੀ ਗਈ। ਇਹ ਨੌਜਵਾਨੀ ਨੂੰ ਬਚਾਉਣ ਵਾਸਤੇ ਆ, ਇਹ ਨੌਜਵਾਨੀ ਨੂੰ ਸਿੱਧੇ ਰਾਹ ਪਾਉਣ ਵਾਸਤੇ ਆ। ਜੋ ਸਰਕਾਰਾਂ ਦੇ ਫਰਜ਼ ਸੀ, ਉਹ ਸ਼ਾਇਦ ਇਹ ਜਥੇਬੰਦੀਆਂ ਨਿਭਾ ਰਹੀਆਂ ਵਾ। ਨਰਿੰਦਰਪਾਲ ਜੀ ਸਾਡੇ ਨਾਲ ਆ, ਉੱਘੇ ਪੱਤਰਕਾਰ ਆ ਤੇ ਸਿਆਸੀ ਪਕੜ ਵੀ ਮਜ਼ਬੂਤ ਆ। ਗੱਲਬਾਤ ਕਰਦੇ ਆ ਕਿ ਇਹ ਸਾਰੇ ਘਟਨਾਕ੍ਰਮ ਨੂੰ ਨਰਿੰਦਰਪਾਲ ਜੀ ਤੁਸੀਂ ਕਿਵੇਂ ਵੇਖਦੇ ਆ? ਪੰਜਾਬ ਦੇ ਵਿੱਚ ਅੰਮ੍ਰਿਤਪਾਲ ਦਾ ਆਉਣਾ, ਅੰਮ੍ਰਿਤਪਾਲ ਦਾ ਇੱਕ ਪਾਸੇ ਵਿਰੋਧ ਹੋਣਾ, ਖਾਲਸਾ ਵਹੀਰ ਸ਼ੁਰੂਆਤ ਹੋਣੀ, ਅਨੰਦਪੁਰ ਸਾਹਿਬ ਅੰਮ੍ਰਿਤਪਾਨ ਹੋਣਾ, Akal Takht Sahib ਤੇ ਅੰਮ੍ਰਿਤਪਾਨ ਹੋਣਾ, ਪਿੰਡ ਰੋਡੇ 'ਚ ਵੱਡਾ ਇਕੱਠ ਹੋਣਾ ਤੇ ਵੱਡੇ ਪੱਧਰ ਤੇ ਸਿਆਸਤ 'ਚ ਵਿਰੋਧਤਾ ਹੋਣੀ।
ਦੋ ਚੀਜ਼ਾਂ ਬੜੀਆਂ ਸਪਸ਼ਟ ਹੈ। 20ਵੀਂ ਸਦੀ ਦਾ ਸੰਘਰਸ਼ ਜੋ ਕੋਈ ਦੇ ਗਿਆ, ਉਹ ਕਿਸੇ ਕੋਲ ਲੁਕਿਆ ਛਿਪਿਆ ਨਹੀਂ ਹੈ। ਇੱਕ ਸਮੇਂ ਦਾ ਮੋੜ ਸੀ, ਇੱਕ ਵਹਿਣ ਸੀ, ਇੱਕ ਮੁੜ ਗਿਆ। ਉਸ ਤੋਂ ਬਾਅਦ ਇੱਕ ਲੰਬਾ ਸਮਾਂ ਜਿਹੜੀ ਵਾਗਡੋਰ ਆ, ਉਹ ਉਹਨਾਂ ਲੋਕਾਂ ਦੇ ਹੱਥ 'ਚ ਰਹੀ ਜਿਨ੍ਹਾਂ ਨੇ ਕਿਹਾ ਸੀ ਕਿ ਅਸੀਂ ਪੰਜਾਬ ਵੀ ਬਚਾਵਾਂਗੇ, ਪੰਜਾਬ ਦੀ ਜਵਾਨੀ ਵੀ ਬਚਾਵਾਂਗੇ, ਸਿੱਖ ਕੌਮ ਵੀ ਬਚਾਵਾਂਗੇ, ਪੰਥ ਵੀ ਬਚਾਵਾਂਗੇ। ਲੇਕਿਨ ਹਾਲਾਤ ਜਿਹੜੇ ਆ ਦਿਨੋਂ ਦਿਨ ਨਿੱਘ ਰਹੇ ਆ।
ਪੰਜ ਦਰਿਆ ਤੇ ਅਸੀਂ ਸੁਣੇ ਸੀ, ਪੰਜਾਂ ਦੇ ਢਾਈ ਰਹਿ ਗਏ, ਸਿੱਖਾਂ ਨੇ ਬਰਦਾਸ਼ਤ ਕਰ ਲਏ, ਪੰਜਾਬ ਨੇ ਬਰਦਾਸ਼ਤ ਕਰ ਲਏ। ਲੇਕਿਨ ਜਦੋਂ ਛੇਵਾਂ ਦਰਿਆ ਵਗ ਉੱਠਿਆ ਨਸ਼ਿਆਂ ਦਾ, ਸ਼ਾਇਦ ਓਨੇ ਨੌਜਵਾਨ ਉਸ ਸੰਘਰਸ਼ ਦੇ ਵਿੱਚ ਨਹੀਂ ਗਏ ਜਿੰਨੇ ਨੌਜਵਾਨ ਇਸ ਨਸ਼ਿਆਂ ਦੀ ਲਪੇਟ ਦੇ ਵਿੱਚ ਆ ਗਏ। ਲੇਕਿਨ ਇਹਦੀ ਜ਼ਿੰਮੇਵਾਰੀ ਕਿਸੇ ਨੇ ਨਹੀਂ ਲਈ। ਸਾਕਾ ਨੀਲਾ ਤਾਰਾ ਲਈ ਕਾਂਗਰਸ ਦੋਸ਼ੀ ਸੀ, ਉਸ ਤੋਂ ਬਾਅਦ ਆਰਐਸਐਸ ਦੋਸ਼ੀ ਸੀ, ਭਾਜਪਾ ਦੋਸ਼ੀ ਸੀ, ਲੇਕਿਨ ਨਸ਼ਿਆਂ ਦਾ ਦੋਸ਼ ਕਿਸੇ ਨੇ ਆਪਣੇ ਮੱਥੇ ਦੇ ਉੱਤੇ ਨਹੀਂ ਲਿਆ। ਨੌਜਵਾਨ ਜਿਹੜੇ ਨੇ, ਕਿਸੇ ਵੀ ਸਿਆਸੀ ਪਾਰਟੀ ਨੂੰ ਦੇਖ ਲਓ, ਉੱਥੇ ਨੌਜਵਾਨਾਂ ਲਈ ਕੋਈ ਥਾਂ ਨਹੀਂ ਹੈ। ਉਹੀ ਸਾਡੇ ਵਰਗੇ ਬੁੱਢੇ ਠੇਰੇ ਸਮਾਂ ਵਿਹਾ ਚੁੱਕੇ, ਜਿਹੜੇ ਅਜੇ ਤੱਕ ਘੀਸੀਆਂ ਉੱਥੇ ਹੀ ਕਰੀ ਜਾਂਦੇ ਨੇ, ਗਾਂਹ ਨਹੀਂ ਵੱਧਦੇ ਪਏ, ਜਿਹੜੇ ਆਪਣੇ ਸੁਭਾਅ ਨੂੰ ਬਦਲਣ ਲਈ ਤਿਆਰ ਨਹੀਂ, ਜਿਨ੍ਹਾਂ ਨੂੰ ਅਜੇ ਵੀ ਅੱਜ ਪੰਥ ਨਹੀਂ ਪਰਿਵਾਰ ਨਜ਼ਰ ਆਉਂਦਾ, ਜਿਨ੍ਹਾਂ ਨੂੰ ਪਾਰਟੀ ਨਹੀਂ ਆਪਣਾ ਪਰਿਵਾਰ ਨਜ਼ਰ ਆਉਂਦਾ। ਸੋ ਹੁਣ ਇੱਕ ਐਸੀ ਆਸ ਦੀ ਕਿਰਨ ਬੱਝੀ ਆ ਕਿਸਾਨ ਮੋਰਚੇ ਤੋਂ ਬਾਅਦ। ਕਿਸਾਨ ਮੋਰਚੇ 'ਚ ਜਿਨ੍ਹਾਂ ਲੋਕਾਂ ਨੇ ਅਗਵਾਈ ਕਰਨੀ ਚਾਹੀ, ਕਿਸਾਨ ਯੂਨੀਅਨਾਂ ਨੇ, ਉਹ ਕਹਿੰਦੇ ਸੀ ਸਾਡਾ 40 ਸਾਲ ਦਾ ਤਜਰਬਾ ਹੈ, ਤੇ ਜਵਾਨੀ ਪੁੱਛ ਰਹੀ ਸੀ ਕਿ 40 ਸਾਲ ਦੀ ਪ੍ਰਾਪਤੀ ਵੀ ਦੱਸ ਦਿਓ। ਔਰ ਉਹ ਵਾਗਡੋਰ ਜਿਹੜੀ ਸੀ ਨੌਜਵਾਨਾਂ ਦੇ ਹੱਥ ਚਲੇਗੀ ਦੀਪ ਸਿੱਧੂ ਦੇ ਰੂਪ ਵਿੱਚ। ਦੀਪ ਸਿੱਧੂ ਦਾ ਹੀ ਇੱਕ ਸਾਥੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਇਹ ਵੀ ਉਸੇ ਵਕਤ ਆਉਂਦਾ ਨੇ। ਇਹ ਉਹਨਾਂ ਤੋਂ ਪਹਿਲਾਂ ਕੇਸ ਰੱਖ ਲੈਂਦੇ ਨੇ, ਵਾਪਸੀ ਹੋ ਜਾਂਦੀ ਹੈ। ਲੇਕਿਨ ਜਦੋਂ ਉਸ ਤੋਂ ਬਾਅਦ ਦੀਪ ਸਿੱਧੂ ਤੋਂ ਬਾਅਦ ਸਿੱਧੂ ਮੂਸੇਵਾਲੇ ਦਾ ਕਤਲ, ਨੌਜਵਾਨ ਮਹਿਸੂਸ ਕਰਦਾ ਕਿ ਇਹ ਸਾਡੇ ਤੇ ਵਾਰ ਹੋ ਗਿਆ। ਹੁਣ ਕਿਤੇ ਨਾ ਕਿਤੇ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਉਹ ਜਿਹੜਾ ਬਿਮਾਰੀ ਆ, ਜਿਹੜਾ ਰੋਗ ਸੀ, ਉਹਦੀ ਇੱਕ ਜੜ, ਉਹਦਾ ਇੱਕ ਇਲਾਜ ਲੱਭਿਆ।
ਨਬਜ ਪਛਾਣੀ ਕਹਿ ਸਕਦੇ ਆ ਕਿ ਨਬਜ ਪਛਾਣੀ ਆ ਨੌਜਵਾਨਾਂ ਦੀ ਖਾਸ ਕਰਕੇ।
ਕਿ ਸਭ ਤੋਂ ਪਹਿਲਾਂ ਵਾਪਸੀ ਤੇ ਕਰੀਏ, ਘਰ ਵਾਪਸੀ ਤੇ ਕਰੀਏ। ਸਰਕਾਰਾਂ ਦੇ ਨਸ਼ਾ ਛਡਾਊ ਕੇਂਦਰ ਹੈਗੇ ਨੇ, ਕੋਈ ਦੋ ਰਾਵਾਂ ਨਹੀਂ। ਬਾਦਲ ਸਰਕਾਰ ਦੇ ਟਾਈਮ ਤੇ ਅੰਮ੍ਰਿਤਸਰ ਦੇ ਵਿੱਚ ਬੀਬੀਆਂ ਲਈ ਨਸ਼ਾ ਛਡਾਊ ਕੇਂਦਰ ਬਣਿਆ ਸੀ, ਤੁਹਾਨੂੰ ਯਾਦ ਹੈ, ਗਵਰਨਮੈਂਟ ਮੈਡੀਕਲ ਕਾਲਜ ਦੇ ਉਰਲੇ ਪਾਸੇ ਇੱਕ ਬੀਬੀਆਂ ਲਈ ਨਸ਼ਾ ਛਡਾਊ ਕੇਂਦਰ ਸ਼ਾਇਦ ਪੰਜਾਬ ਦੇ ਮੱਥੇ ਤੇ ਇੱਕ ਵੱਡਾ ਕਲੰਕ ਸੀ ਕਿ ਔਰਤਾਂ ਵੀ ਨਸ਼ਾ ਕਰਨ ਲੱਗ ਪਈਆਂ ਨੇ।
ਵੀਡੀਓ ਵਾਇਰਲ ਹੁਣ ਵੀ ਹੋ ਰਹੀਆਂ ਵਾ। ਜੇ ਅਕਾਲੀ ਦਲ ਬਾਦਲ ਵੇਲੇ ਦੀ ਸਰਕਾਰ ਦੀ ਗੱਲ ਕਰਦੇ ਆ, ਉਸ ਤੋਂ ਬਾਅਦ ਦੇ ਵਿੱਚ ਕਾਂਗਰਸ ਆਉਂਦੀ ਆ, ਕਾਂਗਰਸ ਤੋਂ ਬਾਅਦ ਵੱਡਾ ਬਦਲਾਅ, ਵੱਡਾ ਬਦਲਾਅ 92 ਐਮਐਲਏ ਦਾ, ਹੁਣ ਮੁੱਖ ਮੰਤਰੀ ਸਾਹਿਬ ਆ ਸੀਐਮ ਭਗਵੰਤ ਮਾਨ ਜੀ। ਬਦਲਾਅ ਦੇ ਵਿੱਚ ਅਜੇ ਵੀ ਚੂੜੇ ਵਾਲੀਆਂ ਕੁੜੀਆਂ ਨਸ਼ਾ ਕਰਦੇ ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਦਿਖਾਈ ਦਿੱਤੀਆਂ।
ਲੇਕਿਨ ਬਦਲਾਅ ਤੇ ਹੁਣ ਨਜ਼ਰ ਆਉਣ ਡਿਆ। ਅਸੀਂ ਹਰ ਬਦਲਾਅ ਨੂੰ ਸਮਾਜ ਪ੍ਰਵਾਨ ਕਰਦਾ। ਬਚਪਨ ਤੋਂ ਜਵਾਨੀ ਉਹਦੀ ਹੈ, ਮਾਂ-ਬਾਪ ਪ੍ਰਵਾਨ ਕਰਦੇ ਨੇ। ਜਵਾਨੀ ਤੋਂ ਥੋੜਾ ਅੱਧ ਖੜ ਉਮਰ ਚਲ ਜਾਂਦੀ, ਪ੍ਰਵਾਨ ਹੁੰਦਾ, ਬੁਢਾਪਾ ਆਉਂਦਾ, ਪ੍ਰਵਾਨ ਹੁੰਦਾ। ਲੇਕਿਨ ਜਦੋਂ ਸਿਆਸੀ ਬਦਲਾਅ ਆਉਂਦਾ, ਇੱਕ ਬਦਲਾਅ ਪੰਜਾਬ ਦੇ ਧਰਾਤਲ ਤੇ ਇਹ ਵੀ ਹੈ, ਤੁਸੀਂ ਇਹਨੂੰ ਸਿਆਸੀ ਕਹੋ ਜਾਂ ਇਹਨੂੰ ਧਾਰਮਿਕ ਕਹੋ, ਲੇਕਿਨ ਇਹ ਧਰਮ ਦੇ ਸਭ ਤੋਂ ਪਹਿਲਾਂ ਧਰਮ ਦੇ ਵਿੱਚ ਵਾਪਸੀ ਆ, ਤੁਹਾਡੇ ਮੁੱਢਲੇ ਸਰੂਪ ਦੇ ਵਿੱਚ ਵਾਪਸੀ ਆ। ਇਹ ਮੁੱਢਲਾ ਸਰੂਪ ਜਿਹੜਾ ਆ, ਜਿਹੜੀ ਪਹਿਚਾਨ ਹੈ, ਜਿਸ ਪਹਿਚਾਨ ਦੀ ਖਾਤਰ ਤੁਸੀਂ ਲੜ ਰਹੇ ਹੋ, ਤੁਸੀਂ ਇੱਕ ਆਇਡੈਂਟੀਟੀ, ਹਰ ਕੌਮ ਦੁਨੀਆ ਦੀ ਜਿਹੜੀ ਆਪਣਾ ਆਇਡੈਂਟੀਟੀ ਕ੍ਰਾਈਸਿਸ ਨਾਲ ਦੋ ਚਾਰ ਹੋ ਰਹੀ ਹੈ, ਆਪਣੀ ਹੋਂਦ ਪਛਾਣ ਰਹੀ ਹੈ। ਅਗਰ ਸਿੱਖ ਆਪਣੀ ਹੋਂਦ ਦੀ ਗੱਲ ਕਰਦੇ ਨੇ ਤੇ ਉਹਨਾਂ ਨੂੰ ਸਭ ਤੋਂ ਪਹਿਲਾਂ ਇਹ ਸਬੂਤ ਦੇਣਾ ਪੈਂਦਾ ਕਿ ਕੀ ਵਾਕਿਆ ਹੀ ਤੁਸੀਂ ਉਸੇ ਸਰੂਪ ਦੇ ਧਾਰਨ ਹੀ ਹੋ, ਉਸੇ ਹੀ ਤੁਹਾਡਾ ਪਿਛੋਕੜ ਸਾਰਾ ਕੋਈ ਉਸ ਅੱਜ ਵੀ ਉੱਥੇ ਹੈ। ਸੋ ਅੱਜ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਜਿਹੜਾ ਇੱਕ ਮਿਸ਼ਨ ਕਹਿ ਲਓ ਜਾਂ ਉਹਨਾਂ ਨੇ ਜਿਹੜੀ ਰਮਜ਼ ਵਸਾਣੀ ਆ, ਉਹ ਇਹ ਆ ਕਿ ਸਭ ਤੋਂ ਪਹਿਲਾਂ ਇਹਨਾਂ ਦੀ ਵਾਪਸੀ ਕਰੋ। ਉਹਨਾਂ ਨੇ ਅਨੰਦਪੁਰ ਸਾਹਿਬ ਦੇ ਵੱਲ ਮੋੜੇ ਦਾ ਰਾਹ ਇੱਕ ਤੋਰਿਆ।
ਨਰਿੰਦਰਪਾਲ ਜੀ, ਅੱਜ ਵੀ ਜੇ ਆਪਾਂ ਅਕਾਲ ਤਖ਼ਤ ਸਾਹਿਬ ਦੀ ਗੱਲ ਕਰਦੇ ਆ, ਅਕਾਲ ਤਖ਼ਤ ਸਾਹਿਬ ਤੋਂ ਤੁਰਨਾ ਵਾ ਤੇ ਜਾਣਾ ਫਿਰ ਅਨੰਦਪੁਰ ਸਾਹਿਬ ਹੀ ਆ। 3 ਵੀਕਾਂ ਦਾ ਪ੍ਰੋਗਰਾਮ ਲਿਖਿਆ ਗਿਆ ਵਾ, ਅਕਾਲ ਤਖ਼ਤ ਸਾਹਿਬ ਤੋਂ ਤੁਰਨਾ ਤੇ ਖਾਲਸਾ ਵਹੀਰ। ਮੈਂ ਹੁਣੇ ਬਾਬਾ ਰਾਜਾ ਰਾਜ ਸਿੰਘ ਸੀ, ਉਹਨਾਂ ਨੇ ਗੱਲਬਾਤ ਕੀਤੀ ਕਿ ਬਾਬਾ ਰਾਜਾ ਰਾਜ ਸਿੰਘ ਐਸਜੀਪੀਸੀ ਸਰਮੌਰ ਸੰਸਥਾ, ਦਮਦਮੀ ਟਕਸਾਲ ਸਰਮੌਰ ਸੰਸਥਾਵਾਂ, ਵੱਡੀਆਂ ਸੰਸਥਾਵਾਂ ਜਿਹਦੇ ਵਿੱਚ ਹਰ ਇੱਕ ਸਿੱਖ ਦੀ ਅੱਖ ਹੁੰਦੀ ਆ ਕਿ ਕੀ ਹੁਕਮ ਆਇਆ ਸਾਨੂੰ ਟਕਸਾਲ ਤੋਂ, ਕੀ ਹੁਕਮ ਆਇਆ ਸਾਨੂੰ ਐਸਜੀਪੀਸੀ ਤੋਂ, ਕੀ ਹੁਕਮ ਆਇਆ ਸਾਨੂੰ ਅਕਾਲ ਤਖ਼ਤ ਸਾਹਿਬ ਤੋਂ। ਪਰ ਦੂਜੇ ਪਾਸੇ ਥੋੜੇ ਦਿਨਾਂ ਦੇ ਵਿੱਚ ਆਉਂਦਾ ਅੰਮ੍ਰਿਤਪਾਲ ਸਿੰਘ ਤੇ ਸਾਰਾ ਘਟਨਾਕ੍ਰਮ ਬਦਲ ਦਿੰਦਾ। ਪੰਜਾਬ ਦੀ ਫਜ਼ਾਵਾਂ, ਜੇ ਆਪਾਂ ਸਿਆਸਤ ਦੀ ਗੱਲ ਕਰੀਏ ਉੱਥੇ ਵੀ ਡਰ ਪਿਆ ਹੋਇਆ, ਜੇ ਇੱਧਰਲੇ ਪਾਸੇ ਗੱਲ ਕਰਦੇ ਆ ਸ਼ਾਇਦ ਡਰ ਸਾਰੇ ਪਾਸੇ ਹੀ ਆ।
ਜਿਹੜੇ ਲਫ਼ਜ਼ ਪਹਿਲਾਂ ਵਰਤੇ ਆ ਕਿ ਜਦੋਂ ਇੱਕ ਖੜੋਤ ਆ ਗਈ ਹੈ, ਤੁਹਾਡੇ ਕੋਲ ਜੋ ਆਸਾਂ ਸੀ ਤੁਸੀਂ ਉਹਨਾਂ ਆਸਾਂ ਉਮੀਦਾਂ ਦੇ ਉੱਤੇ ਜਦੋਂ ਨਹੀਂ ਉਤਰ ਸਕੇ ਤੇ ਅੱਜ ਕੀ ਆ, ਬਦਲੇ ਹਾਲਾਤ ਨੇ, ਵਾਪਸੀ ਹੈ। ਤੁਸੀਂ ਅੱਜ ਜਦੋਂ ਅਰਦਾਸ ਸਰਵਣ ਕਰੋਗੇ, ਤੁਸੀਂ ਅਰਦਾਸ ਸੁਣੋਗੇ। ਅੱਜ ਅਸੀਂ 19 ਜੁਲਾਈ 1982 ਦੀ ਅਰਦਾਸ ਸੁਣੀ, ਜਦੋਂ ਸੰਤ ਜਰਨੈਲ ਸਿੰਘ ਖਾਲਸਾ ਪਹਿਲੇ ਦਿਨ ਧਰਮ ਯੁੱਧ ਮੋਰਚਾ ਸ਼ੁਰੂ ਕਰਦੇ ਨੇ।
ਅਕਾਲ ਤਖ਼ਤ ਸਾਹਿਬ ਤੇ ਹੋਈ ਸੀ ਉਹ ਵੀ ਅਰਦਾਸ
ਤੇ ਭਾਈ ਅਮਰੀਕ ਸਿੰਘ ਤੇ ਬਾਬਾ ਠਾਰਾ ਸਿੰਘ ਦੀ ਰਿਹਾਈ ਲਈ। ਸਭ ਤੋਂ ਪਹਿਲੇ ਦਿਨ ਜਦੋਂ ਮੋਰਚਾ ਆਰੰਭ ਕਰਦੇ ਨੇ, ਅਸੀਂ ਧਰਮ ਯੁੱਧ ਮੋਰਚਾ, ਅਸੀਂ ਉਹ ਅਰਦਾਸ ਸੁਣੀ ਆ। ਅੱਜ ਮੇਰੇ ਮਨ ਦੀ ਇੱਛਾ ਹੈ ਕਿ ਇਸ ਅਰਦਾਸ ਨੂੰ ਵੀ ਸੁਣਨਾ ਹੈ, ਕਿਉਂਕਿ ਇਹ ਵੀ ਅਰਦਾਸ ਜਿਹੜੀ ਹੈ ਇਹ ਕਿਤੇ ਨਾ ਕਿਤੇ ਬੜਾ ਵੱਡਾ ਨਗਾਰੇ ਤੇ ਚੋਟ ਹੈ। ਅਕਾਲ ਤਖਤ ਤੋਂ ਇਹ ਨਹੀਂ ਹੈ ਕਿ ਜਥੇਬੰਦੀਆਂ ਕੀ ਕਹਿੰਦੀਆਂ, ਤੁਸੀਂ ਇਹ ਸੁਣੋ ਕਿ ਗੁਰੂ ਕੀ ਕਹਿੰਦਾ। ਅੰਮ੍ਰਿਤਪਾਲ ਸਿੰਘ ਨੂੰ ਜਿੰਨਾ ਕੁ ਮੈਂ ਸਮਝ ਸਕਿਆ, ਉਹ ਕਹਿੰਦਾ ਕਿ ਸਭ ਤੋਂ ਪਹਿਲਾਂ ਸੁਣੋ ਗੁਰੂ ਦਾ ਕੀ ਹੁਕਮ ਹੈ, ਗੁਰੂ ਦਾ ਕੀ ਹੁਕਮ ਆ। ਸੰਸਥਾਵਾਂ ਦੇ ਉੱਤੇ ਤੁਹਾਡੀਆਂ ਤੇ ਸਾਰੀਆਂ ਸੰਸਥਾਵਾਂ ਤੇ ਦੋਸ਼ ਲੱਗ ਰਹੇ ਨੇ ਕਿ ਇੱਥੇ ਕੋਈ ਨਾ ਕੋਈ ਸਿਆਸਤ ਕਾਬਜ ਹੋ ਗਈ ਹੈ। ਸੋ ਸਿਆਸਤ ਚੋਂ ਬਾਹਰ ਨਿਕਲੋ, ਇੱਕ ਵਾਰ ਧਰਮ ਵੱਲ ਵਾਪਸੀ ਕਰੋ, ਫਿਰ ਦੇਖਾਂਗੇ ਕਿ ਧਰਮ ਕਿੱਧਰ ਨੂੰ ਸੇਧ ਦਿੰਦਾ। ਹਵਾ ਦੇ ਰੁੱਖ ਬਦਲੇ ਨੇ, ਇੱਕ ਹਵਾ ਦਾ ਰੁੱਖ ਅੱਜ ਬਦਲਾ, ਇੱਕ ਠੰਡਾ ਝੋਕਾ ਕਹੋ, ਇਹਨੂੰ ਗਰਮ ਝੋਕਾ ਕਹੋ, ਕਈਆਂ ਨੂੰ ਤਕਲੀਫ ਹੋਣੀ ਹੈ, ਕਈਆਂ ਦੇ ਮਨ ਨੂੰ ਸਕੂਨ ਹੋਣਾ। ਜਿਸ ਦਿਨ ਅੰਮ੍ਰਿਤਪਾਲ
ਸਿਆਸਤ 'ਚ ਬੜਾ ਉਬਾਲ ਜੇ ਨਰਿੰਦਰਪਾਲ ਜੀ, ਸਿਆਸਤ 'ਚ ਬਹੁਤ ਉਬਾਲ ਆ ਰਿਹਾ। ਰਾਜਾ ਵੜਿੰਗ ਜੀ ਵੀ ਪੂਰੇ ਤੰਜ ਕੱਸਣ ਡਏ ਆ। ਉਹਦਾ ਤੇ ਕੱਲ ਪਰਸੋਂ ਦੀ ਗੱਲ ਆ, ਡੀਜੀਪੀ ਸਾਹਿਬ ਨੂੰ ਵੀ ਪੁੱਛਿਆ ਸੀ ਸਾਡੇ ਪੱਤਰਕਾਰ ਭਾਈਚਾਰੇ ਨੇ ਕਿ ਅੰਮ੍ਰਿਤਪਾਲ ਬਾਰੇ ਕੀ ਕਹੋਗੇ? ਉਹ ਕਹਿੰਦੇ ਕਿ ਹਥਿਆਰ ਕਿਸੇ ਨੂੰ ਪ੍ਰਮੋਟ ਕਰਨ ਦੀ ਇਜਾਜ਼ਤ ਨਹੀਂ ਹੈਗੀ। ਤੇ ਇਹ ਜੇ ਘਟਨਾਕ੍ਰਮ ਦੀ ਗੱਲ ਕਰਦੇ ਆ ਤੇ ਇਹਦੇ ਚਾਰ ਚੁਫੇਰੇ ਤੇ ਵੈਸੇ ਹਥਿਆਰ ਵਾਲੇ ਵੀ ਹੁੰਦੇ ਆ ਵੀਰ।
ਦੇਖੋ, ਹਥਿਆਰ ਪ੍ਰਮੋਸ਼ਨ ਇੱਕ ਵੱਖਰਾ ਲਫ਼ਜ਼ ਹੈ, ਸੈਲਫ ਸਿਕਿਉਰਿਟੀ ਵਾਸਤੇ ਹਥਿਆਰ ਇੱਕ ਵੱਖਰੀ ਚੀਜ਼ ਹੈ।
ਜੇ ਹਥਿਆਰਾਂ ਦੀ ਪ੍ਰਮੋਸ਼ਨ ਦੀ ਗੱਲ ਕੀਤੀ ਜਾਵੇ ਤੇ ਫਿਰ ਇਹ ਮੰਨਣਾ ਚਾਹੀਦਾ ਕਿ ਜਿੰਨੇ ਸਾਡੇ ਵੀਆਈਪੀ ਜਿਹੜਾ ਸਿੰਬਲ ਬਣ ਚੁੱਕਾ ਹੈ, ਉਹ ਸਾਰੇ ਹਥਿਆਰਾਂ ਦੀ ਪ੍ਰਮੋਸ਼ਨ ਹੀ ਹੈ। ਉਹ ਹਥਿਆਰ ਦਿਖਾ ਕੇ ਜਿਉਣ ਡਏ ਨੇ। ਅਗਰ ਹਥਿਆਰ ਤੁਹਾਡਾ ਸੈਲਫ ਡਿਫੈਂਸ ਵਾਸਤੇ ਤੁਹਾਡੇ ਕੋਲ ਹੈ, ਔਰ ਬਹੁਤ ਸਾਰੇ ਮੌਕੇ ਐਸੇ ਨੇ, ਸਾਰੇ ਹਥਿਆਰ ਜਿਹੜੇ ਗੁਪਤ ਤੁਹਾਡੇ ਕੋਲ ਲੁੱਕ ਨਹੀਂ ਸਕਦੇ, ਬਹੁਤੇ ਹਥਿਆਰ ਜਿਹੜੇ ਨੇ ਉਹ ਆਪਣੇ ਆਪ ਚੋਂ ਬਾਹਰ ਆਉਂਦੇ ਨੇ। ਉਹਨਾਂ ਹਥਿਆਰਾਂ ਨੂੰ ਵਿਖਾਵਾ ਕਹੀ ਜਾਣਾ, ਬਾਕੀਆਂ ਦੇ ਕੋਲ ਲਗਾਤਾਰ ਸਭ ਕੁਝ ਲਈ ਜਾਣਾ। ਕੀ ਮੁਲਕ ਆਪਣੇ ਮੁਲਕਾਂ ਦਾ ਟੈਂਕਾਂ ਦੀ ਡਿਸਪਲੇ ਨਹੀਂ ਕਰਦੇ? ਜਦੋਂ ਮੁਲਕ ਦੀ ਆਜ਼ਾਦੀ ਦੇ ਆਪਣੇ ਸਮਾਗਮ ਹੁੰਦੇ ਨੇ, ਕਿੰਨੇ ਡਿਸਪਲੇ ਹੁੰਦੇ ਨੇ, ਉਹਨੂੰ ਕੀ ਕਹੋਗੇ? ਪ੍ਰਮੋਸ਼ਨ ਕਹੋਗੇ? ਉਹਨੂੰ ਕੀ
ਪਹਿਲਾਂ ਵੀ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਗੱਲ ਉੱਡੀ ਸੀ ਕਿ ਪ੍ਰਸ਼ਾਸਨ ਦੇ ਵੱਡੇ ਅਫਸਰ ਬੈਠੇ ਸੀ, ਕਹਿੰਦੇ ਕਿ ਕੱਲ ਨੂੰ ਅੰਮ੍ਰਿਤਸਰ ਦੇ ਵਿੱਚ ਠਾਹ ਠਾਹ ਹੋਣੀ ਆ। ਸੁਣਿਆ ਹੋਣਾ ਤੁਸੀਂ ਵੀ, ਇਹ ਆਮ ਹੀ ਚੱਲੀ ਸੀ ਕਿਉਂਕਿ
ਮੇਰੀ ਬੇਨਤੀ ਸੁਣੋ, ਕੌਣ ਕੀ ਕਹਿੰਦਾ ਉਹਦੇ ਵੱਲ ਤਵੱਜੋ ਘੱਟ। ਪਹਿਲੀ ਗੱਲ ਹੈ ਕਿ ਆਪਣਾ ਆਪ ਸਵਾਰਨਾ। ਸਾਡੇ ਇਹ ਜਿਹੜੇ ਹਥਿਆਰ ਨਾਲ ਜਿਹੜੇ ਸੁਰੱਖਿਆ ਵਾਸਤੇ ਚੱਲਦੇ ਨੇ, ਇਹਨਾਂ ਚੋਂ ਠਾਹ ਦੀ ਆਵਾਜ਼ ਨਾ ਆਵੇ, ਇਹਨਾਂ ਚੋਂ ਠਾਹ ਦੀ ਆਵਾਜ਼ ਨਾ ਆਵੇ। ਸਾਡਾ ਕੋਈ ਨੌਜਵਾਨ ਜਿਹੜਾ ਨਾਲ ਚੱਲਦਾ ਪਿਆ, ਜਿਹੜਾ ਗੁਰੂ ਵੱਲ ਨੂੰ ਵਾਪਸੀ ਕਰ ਰਿਹਾ, ਉਹ ਬਿਨਾਂ ਕਿਸੇ ਭੜਕਾਹਟ ਦੇ ਆਪਣੀ ਮੰਜ਼ਿਲ ਵੱਲ ਵਧੇ, ਇਹ ਪ੍ਰਾਪਤੀ ਆ।
ਲਾਸਟ ਦੇ ਵਿੱਚ ਕੀ ਵੇਖਦੇ ਆ ਤੁਸੀਂ? Akal Takht Sahib ਤੋਂ ਅਰਦਾਸ ਬੇਨਤੀ ਹੋਣੀ ਆ ਤੇ ਤਖਤ ਸ੍ਰੀ ਅਨੰਦਪੁਰ ਸਾਹਿਬ ਤੇ ਪਹੁੰਚਣਾ ਵਾ। ਖਾਲਸਾ ਵਹੀਰ ਦੀ ਇਹ ਤੇ ਸ਼ੁਰੂਆਤੀ ਰੂਪਰੇਖਾ ਵਾ, ਪੜਾਅ ਹੋਰ ਵੀ ਹੋਣਗੇ ਸ਼ਾਇਦ, ਦੱਸਿਆ ਜਾ ਰਿਹਾ ਕਿ
ਅਸੀਂ, ਜੇ ਮੈਂ ਗਲਤ ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਲੰਬੇ ਸਮੇਂ ਤੋਂ 40, ਤਕਰੀਬਨ 30 ਸਾਲ ਤੋਂ ਨਿਰੰਤਰ ਵੇਖ ਰਹੇ ਹਾਂ। ਹਰ ਸਾਲ ਧਰਮ ਪ੍ਰਚਾਰ ਵਹੀਰ ਚੱਲਦੀ ਆ, ਹਰ ਸਾਲ ਧਰਮ ਪ੍ਰਚਾਰ ਦੇ ਵਿੱਚੋਂ ਵੱਖ-ਵੱਖ ਮਿਸ਼ਨ ਚੱਲਦੇ ਨੇ। ਕਦੇ ਐਂਬੂਲੈਂਸ ਚੱਲ ਪਈ ਸਿਹਤ ਸਹੂਲਤਾਂ ਲਈ, ਕਦੇ ਕੁਛ ਘਰ ਘਰ ਅੰਦਰ ਧਰਮਸਾਲ ਵੀ ਚੱਲਿਆ, ਲਿਟਰੇਚਰ ਵੀ ਚੱਲਿਆ। ਅਲਟੀਮੇਟਲੀ ਸਾਰਿਆਂ ਦਾ ਮਕਸਦ ਨੌਜਵਾਨਾਂ ਨੂੰ, ਸਿੱਖ ਨੌਜਵਾਨਾਂ ਨੂੰ ਧਰਮ ਦੇ ਵਿੱਚ ਵਾਪਸੀ ਹੈ। ਲੇਕਿਨ ਇਹ ਗੱਲ ਵੱਖਰੀ ਹੈ ਕਿ ਬਕੌਲ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜਾ ਕੋਈ ਸੰਸਥਾ ਨਹੀਂ ਹੈ, ਇੱਕ ਨਿੱਜੀ ਸ਼ਖਸ ਹੈ, ਸ਼ਖਸੀਅਤ ਹੈ। ਇਸ ਕਰਕੇ ਜਿਹੜਾ ਉਹ ਕੰਮ ਕਰ ਰਿਹਾ, ਉਹਨੂੰ ਹਰ ਅੱਖ ਜਿਹੜੀ ਹੈ ਆਪਣੇ ਨਜ਼ਰੀਏ ਨਾਲ ਵੇਖ ਰਹੀ ਹੈ। ਕਿਉਂ ਵੇਖ ਰਹੀ ਹੈ? ਮਾਫ ਕਰਨਾ, ਸਿਆਸੀ ਪਾਰਟੀਆਂ ਨੂੰ ਸ਼ਾਇਦ ਮਹਿਸੂਸ ਹੁੰਦਾ ਕਿ ਸਾਡੀ ਦੁਕਾਨ ਨਾ ਬੰਦ ਹੋ ਜੇ, ਕੋਈ ਵੱਡਾ ਕਾਊਂਟਰ ਲੱਗ ਰਿਹਾ ਸਾਡੇ ਦਾ।
ਸੋਚਦੇ ਹੋਣਾ ਕਿ ਬਾਕੀ ਤਾਂ ਅਸੀਂ ਪਰਖ ਲਏ ਆ, ਸਿਆਸੀ ਜਮਾਤਾਂ ਪਰਖ ਲਈਆਂ, ਹਨਾ? ਲੱਗਦਾ ਇਦਾਂ ਕਿ
ਲੋਕ ਤੇ ਬਦਲਾਅ, ਤੁਹਾਨੂੰ ਤੇ ਦੱਸਿਆ, ਲੋਕ ਤੇ ਚਾਹੁੰਦੇ ਨੇ ਕਿ ਕੋਈ ਤੇ ਸਾਡੀ ਦੁੱਖ ਦੀ ਰਗ ਨੂੰ ਹੱਥ ਲਾਵੇ, ਕੋਈ ਤੇ ਸਾਡਾ ਮਲਮ ਲਾਵੇ ਆ ਕੇ। ਲੋਕ ਤੇ ਕਹਿੰਦੇ ਨੇ, ਲੋਕਾਂ ਨੇ ਆਹ ਆਮ ਆਦਮੀ ਪਾਰਟੀ ਕਾਹਦੇ ਵਾਸਤੇ ਲਿਆਂਦੀ? ਲੇਕਿਨ ਜਦੋਂ ਉਹਨਾਂ ਦੇਖਿਆ 92 ਦੇ 92 ਰਬੜ ਦੀ ਮੋਹਰ ਤੋਂ ਵੀ ਮਾੜੇ ਆ, ਤੇ ਫਿਰ ਉਹ ਕਹਿੰਦੇ ਕਿ ਠੀਕ ਹੈ, ਕੋਈ ਹੋਰ ਆ ਰਿਹਾ।
ਲਾਸਟ ਦੇ ਵਿੱਚ ਦੱਸ ਦਿਓ ਕਿ ਜਿਹੜੀ ਅਰਦਾਸ ਬੇਨਤੀ ਤੁਸੀਂ ਜ਼ਿਕਰ ਕੀਤਾ ਸੀ ਤੇ ਡੇਟ ਦੁਬਾਰਾ ਦੱਸ ਦਿਓ ਮੈਨੂੰ, ਕਿਹੜੀ ਤਰੀਕ ਨੂੰ ਸੰਤ ਜਰਨੈਲ
ਜੁਲਾਈ 1982 ਨੂੰ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਇਸ ਜਗ੍ਹਾ ਤੇ ਅਰਦਾਸ ਕੀਤੀ, ਕਿਉਂਕਿ ਉਸ ਦਿਨ ਭਾਈ ਅਮਰੀਕ ਸਿੰਘ ਖਾਲਸਾ, ਤੇ ਬਾਬਾ ਠਾਰਾ ਸਿੰਘ ਹੋਰਾਂ ਨੂੰ ਅੰਮ੍ਰਿਤਸਰ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ, ਜਦੋਂ ਕਿ ਉਹ ਕਚਹਿਰੀ ਕਿਸੇ ਕੰਮ ਗਏ ਹੋਏ ਸਨ। ਉਹਨਾਂ ਦੀ ਰਿਹਾਈ ਦੇ ਲਈ ਸੰਤ ਜਰਨੈਲ ਸਿੰਘ ਹੋਰਾਂ ਨੇ ਮੋਰਚਾ ਲਾਇਆ ਔਰ ਅਰਦਾਸ ਦੇ ਬੋਲ ਸਨ ਕਿ ਹੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀਓ, ਜੇ ਇਹ ਮੋਰਚਾ ਮੈਂ ਆਪਣੇ ਨਿੱਜ ਲਈ ਲਾਇਆ ਤੇ ਇੱਕ ਮੈਂ ਕਦੀ ਸਫਲ ਨਾ ਹੋਵਾਂ, ਲੇਕਿਨ ਜੇ ਇਹ ਧਰਮ ਅਰਥ ਲਈ ਹੈ ਤੇ ਸਫਲਤਾ ਤੁਸਾਂ ਬਖਸ਼ਣੀ ਹੈ।
ਨਰਿੰਦਰਪਾਲ ਸਿੰਘ ਪੱਤਰਕਾਰ ਵੀਰ ਸਾਡੇ ਨਾਲ ਸੀ ਤੇ ਪੁਰਾਣਾ ਇਤਿਹਾਸ ਵੀ ਦੱਸਤਾ ਕਿ 1982 ਦੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਇੱਥੋਂ ਅਰਦਾਸ ਬੇਨਤੀ ਕਰਕੇ ਧਰਮ ਯੁੱਧ ਮੋਰਚਾ ਚਲਾਇਆ ਗਿਆ ਸੀ। ਕਹਿੰਦੇ ਕਿ ਉਸ ਤੋਂ ਬਾਅਦ ਦੇ ਵਿੱਚ ਅੱਜ ਫੇਰ ਇੱਕ ਅਰਦਾਸ ਬੇਨਤੀ ਹੋਣੀ ਹੈ ਜਿੱਥੇ ਸਾਰੇ ਪੰਜਾਬ ਦੀਆਂ ਨਜ਼ਰਾਂ ਟਿਕੀਆਂ ਹੋਈਆਂ। ਉਹ ਅਰਦਾਸ ਬੇਨਤੀ 1982 ਚ ਹੋਈ ਸੀ ਤੇ ਹੁਣ ਜਿਹੜੀ ਅਰਦਾਸ ਬੇਨਤੀ ਅੱਜ ਹੋਣੀ ਹੈ, ਜਿਹਦੇ ਚ ਅੰਮ੍ਰਿਤਪਾਲ ਸਿੰਘ ਖਾਲਸਾ ਖਾਸ ਕਰਕੇ ਇਸ ਖਾਲਸਾ ਵਹੀਰ ਦੀ ਸ਼ੁਰੂਆਤ ਕਰਨ ਜਾ ਰਹੇ ਆ। ਨਿਹੰਗ ਸਿੰਘ ਜਥੇਬੰਦੀਆਂ ਪਹੁੰਚ ਰਹੀਆਂ ਵਾ, ਹੋਰ ਕੌਣ-ਕੌਣ ਆਗੂ ਨਾਲ ਨਾਲ ਚੱਲਦੇ ਹੋਏ ਤੇ ਆਉਣ ਵਾਲਾ ਸਮਾਂ ਦੱਸੂਗਾ, ਪਰ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਦੇ ਵਿੱਚ ਇੱਥੋਂ ਕਾਫਲਾ ਸਟਾਰਟ ਹੋਣਾ ਵਾ। ਖਾਲਸਾ ਵਹੀਰ ਦਾ ਨਾਮ ਦਿੱਤਾ ਗਿਆ ਵਾ। ਖਾਲਸਾ ਵਹੀਰ Akal Takht Sahib ਤੋਂ ਅਰਦਾਸ ਬੇਨਤੀ ਹੋਣੀ ਆ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਦੇ ਵਿੱਚ। ਪਹਿਲਾ ਪੜਾਅ ਜਿਹੜਾ ਜੰਡਿਆਲੇ ਗੁਰੂ ਪਹੁੰਚਣਾ ਵਾ, ਦੂਜਾ ਪੜਾਅ ਡੱਡੂਆਣਾ ਪਿੰਡ ਵਿੱਚ ਹੈਗਾ ਵਾ, ਤੀਜਾ ਜਿਹੜਾ ਪੜਾਅ ਹੈਗਾ ਵਾ ਉਹ ਭੋਏਵਾਲ ਤੇ ਚੌਥਾ ਪੜਾਅ ਮਹਿਤਾ ਚੌਂਕ ਤੇ ਫਿਰ ਪੰਜਵਾਂ ਪੜਾਅ ਜਿਹੜਾ ਵਾ 2 ਦਿਨ ਦਾ ਖਾਸ ਕਰਕੇ ਉਹ ਬਾਬਾ ਬਕਾਲਾ ਸਾਹਿਬ ਦੀ ਇਤਿਹਾਸਕ ਧਰਤੀ ਤੇ ਹੋਊਗਾ। ਇਹਦੀ ਰੂਪਰੇਖਾ ਜਿਹੜੀ ਉਲੀਕੀ ਗਈ ਆ, ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਅਗਲੇ ਪੜਾਵਾਂ ਬਾਰੇ ਵੀ ਜ਼ਿਕਰ ਹੋਊਗਾ। ਤੇ ਥੋੜੀ ਕੁ ਦੇਰ ਦੇ ਵਿੱਚ ਇੱਥੋਂ ਖਾਲਸਾ ਵਹੀਰ ਦੀ ਸ਼ੁਰੂਆਤ ਹੋਣ ਜਾ ਰਹੀ ਆ। ਇਹ ਤਸਵੀਰਾਂ ਦਰਬਾਰ ਸਾਹਿਬ ਦੇ ਬਾਹਰ ਗਲਿਆਰੇ ਦੀਆਂ ਤੁਸੀਂ ਵੇਖ ਰਹੇ ਹੋ, ਜਿੱਥੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਪਹੁੰਚਿਆ ਸੀ, ਵੀਰ ਨਰਿੰਦਰਪਾਲ ਸਿੰਘ ਨਾਲ ਸੀ ਤੇ ਉਹਨਾਂ ਪਿਛਲਾ ਥੋੜਾ ਜਿਹਾ ਇਤਿਹਾਸ ਵੀ ਦੱਸ ਦਿੱਤਾ ਕਿ ਇੱਥੇ ਅਰਦਾਸ ਬੇਨਤੀ ਦਾ ਮਹੱਤਵ ਕੀ ਹੁੰਦਾ। ਜਦੋਂ ਇੱਕ ਸੱਚੇ ਮਨੋਂ ਅਰਦਾਸ ਹੁੰਦੀ ਆ ਤੇ ਉਹ ਫਿਰ ਸੱਚੀ ਅਰਦਾਸ ਜਿਹੜੀ ਕੀਤੀ ਜਾਂਦੀ ਆ, ਧੁਰ ਅੰਦਰੋਂ ਅਰਦਾਸ ਕੀਤੀ ਜਾਂਦੀ ਆ, ਉਹ ਸਫਲ ਹੁੰਦੀ ਆ। ਅਰਦਾਸ ਬੇਨਤੀ ਕਰਕੇ ਪੰਜਾਬ ਦੇ ਭਲੇ ਵਾਸਤੇ ਇੱਕ ਕਾਫਲੇ ਦੀ ਰਵਾਨਗੀ ਹੋਣ ਲੱਗੀ ਆ। ਹੋਰ ਵੀ ਤੁਹਾਨੂੰ ਤਸਵੀਰਾਂ ਲਗਾਤਾਰ ਅਕਾਲ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਜੁੜੇ ਰਹਿਣਾ ਤੇ ਨਾਲ ਤੁਹਾਨੂੰ ਦਿਖਾਉਂਦੇ ਰਵਾਂਗੇ।